ਸਾਂਝਾ ਘਰ ਨਾਲ ਜੁੜੇ ਸਾਰੇ ਭੈਣ ਤੇ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਸਾਂਝੇ ਘਰ ਦੇ ਵਿੱਚ ਆਉਣ ਵਾਲੇ ਸਾਰੇ ਭੈਣ ਭਰਾ ਸਾਨੂੰ ਕਾਫੀ ਪੁੱਛਦੇ ਰਹਿੰਦੇ ਆ ਕਿ ਤੁਹਾਡਾ ਦਿਨ ਇੱਥੇ ਕਿਵੇਂ ਲੰਘਦਾ। ਅਸੀਂ ਸਵੇਰ ਤੋਂ ਆਪਣੇ ਆਪ ਨੂੰ ਛੋਟੇ-ਛੋਟੇ ਕੰਮਾਂ ਦੇ ਵਿੱਚ ਜ਼ਰੂਰ ਬਿਜ਼ੀ ਕਰਦੇ ਹਾਂ, ਜਿਵੇਂ ਕਿ ਅੱਜ ਸਵੇਰੇ ਮੇਥੇ ਤੋੜ ਕੇ, ਮੂਲੀਆਂ ਤੋੜ ਕੇ ਉਹਨਾਂ ਦੀ ਰੋਟੀ ਬਣਾਈ ਕੱਦੂਕਸ ਕਰਕੇ, ਤੇ ਸਾਡੇ ਬਾਹਰੋਂ ਗੈਸਟ ਆਏ, ਬੜੇ ਖੁਸ਼ ਹੋਏ, ਮੇਰੇ ਕੋਲ ਚੁੱਲ੍ਹੇ ਮੂਹਰੇ ਬੈਠੇ, ਉਹਨਾਂ ਦੇ ਨਾਲ ਗੱਲਾਂ ਕੀਤੀਆਂ। ਸੋ ਉਹ ਸਾਡੇ ਲਈ ਇੱਕ ਸਰਪ੍ਰਾਈਜ਼ ਹੁੰਦਾ ਆ। ਰੋਜ਼ ਅਸੀਂ ਸੋਚਦੇ ਹਾਂ ਕਿ ਅੱਜ ਨਵਾਂ ਕੀ ਸਰਪ੍ਰਾਈਜ਼ ਆਊ। ਉਸ ਵੇਲੇ ਸਾਡੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਜਦ ਸਾਡੇ ਬਹੁਤ ਹੀ ਪਿਆਰੇ ਗੁਰਪ੍ਰੀਤ ਭੰਗੂ ਭੈਣ ਜੀ ਦਾ ਅੱਜ ਫੋਨ ਆਇਆ ਕਿ ਮੇਰੇ ਕੋਲ ਟਾਈਮ ਆ, ਮੈਂ ਸਾਂਝੇ ਘਰ ਦੇ ਵਿੱਚ ਬਿਤਾਉਣਾ ਚਾਹੁੰਦੀ ਆ। ਅਸੀਂ ਤਾਂ ਫਿਰ ਮਿੰਟ ਨਹੀਂ ਮਾਰਿਆ ਜੀ, ਹੁਣ ਗੁਰਪ੍ਰੀਤ ਭੰਗੂ ਭੈਣ ਜੀ ਨੂੰ ਲੈਣ ਚੱਲੇ ਆ। ਇਹ ਖੁਸ਼ੀਆਂ ਸਾਂਝੇ ਘਰ ਦੇ ਵਿੱਚ ਸਾਨੂੰ ਹਰ ਰੋਜ਼ ਮਿਲਦੀਆਂ ਰਹਿੰਦੀਆਂ, ਨਵੇਂ ਸਰਪ੍ਰਾਈਜ਼ ਮਿਲਦੇ ਰਹਿੰਦੇ ਆ। ਤੇ ਹੁਣ ਭੈਣ ਜੀ ਨਾਲ ਮਿਲਣੀ ਕਰਦੇ ਆ ਜੀ, ਤੁਹਾਨੂੰ ਵੀ ਮਿਲਾਵਾਂਗੇ, ਉਹਨਾਂ ਨੂੰ ਲੈਣ ਚੱਲੇ ਆ।
ਲਓ ਜੀ, ਹੁਣ ਅਸੀਂ ਭੈਣ ਜੀ ਉਹਨਾਂ ਨੂੰ ਲੈਣ ਲਈ ਜਾ ਰਹੇ ਹਾਂ। ਚਲੋ ਰਸਤੇ ਰਸਤੇ ਸੋਚਿਆ ਕਿ ਤੁਹਾਨੂੰ ਇੱਕ ਦ੍ਰਿਸ਼ ਦਿਖਾ ਦਈਏ। ਆ ਤੁਸੀਂ ਖੱਬੇ ਪਾਸੇ ਨਿਗਾਹ ਮਾਰੋਗੇ, ਸਾਡੇ ਨਹਿਰ ਚੱਲਦੀ ਹੈ ਜਿਹੜੀ ਕਿ ਸਾਂਝੇ ਘਰ ਦੇ ਮੂਹਰੇ 'ਚ ਹੀ ਜਾਂਦੀ ਹੈ। ਤੇ ਇਹ ਜਿਹੜਾ ਰਸਤਾ ਹੈ, ਪਤਾ ਨਹੀਂ ਇਹ ਕਿੰਨਾ ਕੁ ਸੱਚ ਹੈ, ਦੱਸਣ ਵਾਲੇ ਦੱਸਦੇ ਨੇ ਕਿ ਪੰਜਾਬ ਦਾ ਸਭ ਤੋਂ ਖੂਬਸੂਰਤ ਰਸਤਾ ਇਹ, ਜਿੱਥੇ ਇੰਨੇ ਟਰੀ ਨੇ, ਨਹਿਰ ਹੈ ਤੇ ਬਹੁਤ ਹੀ ਸ਼ਾਂਤਮਈ ਮਾਹੌਲ ਹੈ। ਤੇ
ਅੱਜ ਤਾਂ ਮੈਨੂੰ ਹੋਰ ਵੀ ਸੋਹਣਾ ਲੱਗਦਾ ਕਿਉਂਕਿ ਭੈਣ ਜੀ ਆ ਰਹੇ ਨੇ, ਉਹਨਾਂ ਨੂੰ ਲੈਣ ਚੱਲੇ ਆਪਾਂ।
ਇਹ ਜਿਹੜਾ ਰਸਤਾ ਜੀ, ਇਹ ਦੋਰਾਹੇ ਤੋਂ ਰੋਪੜ ਕਹਿ ਸਕਦੇ ਹੋ ਜਾਂ ਅਨੰਦਪੁਰ ਸਾਹਿਬ ਕਹਿ ਸਕਦੇ ਹੋ। ਜਿਹੜੇ ਤੁਹਾਡੇ 'ਚ ਬਹੁਤੇ ਆਏ ਹੋਣ ਉਹਨਾਂ ਨੂੰ ਪਤਾ ਹੋਊਗਾ ਕਿ ਹਿਮਾਚਲ ਨੂੰ ਵੀ ਇਸ ਰਸਤੇ ਜਾਇਆ ਜਾਂਦਾ। ਅਸੀਂ ਬੜੇ ਖੁਸ਼ਕਿਸਮਤ ਹਾਂ ਜੀ ਕਿ ਸਾਡੇ ਪਿੰਡ ਦੇ ਲਾਗੇ ਇਹ ਨਹਿਰ ਸੀਗੀ ਜਿਹੜੀ ਨਾਲ 'ਚ ਜਾਂਦੀ ਹੈ। ਤੇ ਇੱਧਰ ਜਿਹੜੇ ਨਹਿਰ ਦੇ ਲਾਗੇ ਟਰੀ ਨੇ, ਸਾਡੇ ਸਾਂਝੇ ਘਰ ਦੇ ਮੂਹਰੇ ਵੀ ਇਹ ਟਰੀ ਨੇ ਤੇ ਬਹੁਤ ਪੁਰਾਣੇ ਸਫੈਦੇ ਨੇ ਤੇ ਹੋਰ ਵੀ ਕਈ ਕਿਸਮ ਦੇ ਟਰੀ ਨੇ ਜਿਹੜੇ ਸਾਂਝੇ ਘਰ ਦੀ ਸੁੰਦਰਤਾ 'ਚ ਵੀ ਵਾਧਾ ਕਰਦੇ ਨੇ। ਹੁਣ ਇਸ ਤਰ੍ਹਾਂ ਜਿਹੜੀਆਂ ਚੀਜ਼ਾਂ ਕਈ ਵਾਰ ਸਾਨੂੰ ਮਿਲੀਆਂ ਹੁੰਦੀਆਂ ਨੇ ਜ਼ਿੰਦਗੀ ਦੇ ਵਿੱਚ, ਅਸੀਂ ਉਹਨਾਂ ਨੂੰ ਗਰੰਟੀਡ ਲੈ ਲੈਂਦੇ ਹਾਂ ਕਿ ਸ਼ਾਇਦ ਇਹ ਆਮ ਹੀ ਨੇ, ਪਰ ਇਹ ਉਹਨਾਂ ਲੋਕਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਕੋਲ ਇੰਨੇ ਟਰੀ ਨਹੀਂ, ਜਾਂ ਸਾਂਝੇ ਘਰ ਦੇ ਵਿੱਚ ਵੜਦੀ ਸਾਰ ਬਹੁਤ ਸਾਰੇ ਲੋਕ ਆਨੰਦਮਈ, ਸ਼ਾਂਤਮਈ ਜਿਹੜੀ ਫੀਲਿੰਗ ਆ ਉਹਨੂੰ ਮਹਿਸੂਸ ਕਰਦੇ ਨੇ, ਪਰ ਉਸੇ ਜਗ੍ਹਾ ਅਸੀਂ ਰਹਿੰਦੇ ਹਾਂ। ਅਸੀਂ ਉਹਨੂੰ ਆਪ ਵੀ ਖੁਦ ਯਾਦ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਸ ਖੂਬਸੂਰਤ ਜਗ੍ਹਾ 'ਚ ਰਹਿੰਦੇ ਹਾਂ ਜਿਹੜੀ ਕਈ ਲੋਕਾਂ ਲਈ ਸਪੈਸ਼ਲ ਹੈ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਨਾਲ ਵੀ ਜੁੜੀਆਂ ਗੱਲਾਂ ਨੇ। ਸਾਡੇ ਕੋਲ ਬਹੁਤ ਕੁਝ ਸਾਡੀ ਜ਼ਿੰਦਗੀ 'ਚ ਹੁੰਦਾ ਹੈ, ਜਿਹੜਾ ਬਹੁਤ ਵੈਲਿਊ ਰੱਖਦਾ, ਪਰ ਉਹ ਸਾਡੇ ਕੋਲ ਪਹਿਲਾਂ ਹੀ ਹੋਣ ਕਰਕੇ ਅਸੀਂ ਉਹਦੀ ਕੀਮਤ ਨਹੀਂ ਪਛਾਣਦੇ, ਅਸੀਂ ਉਹਨੂੰ ਸਵੀਕਾਰਦੇ ਨਹੀਂ। ਸੋ ਇਹ ਮੈਂ ਚਾਹੁੰਦਾ ਕਿ ਮੇਰੀਆਂ ਗੱਲਾਂ ਦੇ ਨਾਲ ਨਾਲ ਤੁਸੀਂ ਇਸ ਰਸਤੇ ਨੂੰ ਵੀ ਜ਼ਰੂਰ ਮਾਣੋ। ਤੇ ਇਹ ਰਾਹ ਜਿਹੜਾ ਆ, ਇਹ ਬਹੁਤ ਹੀ ਇਤਿਹਾਸਕ ਸਿੱਖ ਕੌਮ ਦਾ ਇਤਿਹਾਸਕ ਸਥਾਨ ਚਮਕੌਰ ਸਾਹਿਬ, ਕਿਉਂਕਿ ਭੈਣ ਜੀ ਚਮਕੌਰ ਸਾਹਿਬ ਰਹਿੰਦੇ ਨੇ, ਉਹਨਾਂ ਦਾ ਪਿੰਡ ਚਮਕੌਰ ਸਾਹਿਬ ਹੈ। ਉਹ ਇਹ ਜਦੋਂ ਵੀ ਕਦੇ ਮੌਕਾ ਮਿਲਦਾ ਉਹਨਾਂ ਨੂੰ ਲੈ ਕੇ ਆਉਣ ਨੂੰ, ਤਾਂ ਇਹ ਨਾਲ ਦੀ ਨਾਲ ਅਸੀਂ ਰਾਹ ਦਾ ਜ਼ਰੂਰ ਆਨੰਦ ਮਾਣਦੇ ਹਾਂ। ਔਰ ਇਹ ਬਹੁਤਾ ਬਿਜ਼ੀ ਵੀ ਰਾਹ ਹੈ ਨਹੀਂ, ਤੇ ਤੁਹਾਨੂੰ ਵੀ ਸਾਰਿਆਂ ਨੂੰ ਜੇ ਕਿਤੇ ਇਸ ਰਾਹ ਦਾ ਪਤਾ ਲੱਗੇ ਜਾਂ ਇੱਥੇ ਆਉਣ ਦਾ ਮੌਕਾ ਮਿਲੇ, ਜਾਂ ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਚਾਹੋ, ਤਾਂ ਸਾਡਾ ਸਾਂਝਾ ਘਰ ਵੀ ਇਸ ਰਾਹ ਦੇ ਉੱਤੇ ਹੀ ਹੈ ਜੀ। ਤੇ ਹੁਣ ਤੁਹਾਨੂੰ ਅੱਗੇ ਦਿਖਾਵਾਂਗੇ ਜਦੋਂ ਭੈਣ ਜੀ ਨੂੰ ਮਿਲਦੇ ਹਾਂ, ਉਹਨਾਂ ਦਾ ਘਰ ਕਿੱਥੇ ਆ, ਰੋਡ ਕਿੱਥੇ ਆ, ਤੁਹਾਨੂੰ ਸਭ ਕੁਝ ਦਿਖਾਵਾਂਗੇ ਜੀ। ਗੁਰਪ੍ਰੀਤ ਭੰਗੂ ਭੈਣ ਜੀ ਨਾਲ ਜਿਹੜੀ ਸਾਡੀ ਸਾਂਝ ਆ ਜੀ, ਇਹ ਬੜੀ ਪੁਰਾਣੀ ਹੈ। ਇਹ ਸਾਂਝ ਇਸ ਕਰਕੇ ਨਹੀਂ ਹੈ ਕਿ ਉਹ ਫਿਲਮਾਂ ਦੇ ਵਿੱਚ ਸੈਲੀਬ੍ਰਿਟੀ ਨੇ, ਸਾਡੀ ਆਪਣੀ ਜਿਹੜੀ ਸਾਂਝ ਆ ਉਹਨਾਂ ਨਾਲ ਇੱਕ ਪਰਸਨਲ ਐਜ਼ ਏ ਪਰਸਨ ਇੱਕ ਗ੍ਰੇਟ ਮੈਂ ਕਹਿਣਾ ਹੁੰਦਾ ਜਾਂ ਬਹੁਤ ਹੀ ਸਾਫ਼ ਸੁਥਰੀ ਸ਼ਖਸੀਅਤ ਨੇ, ਡਾਊਨ ਟੂ ਅਰਥ ਨੇ। ਉਹਨਾਂ ਦੇ ਜੀਵਨ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ, ਹੁਣ ਤੱਕ ਖੈਰ ਇੰਟਰਵਿਊ ਉਹਨਾਂ ਦੀ ਪਈਆਂ ਨੇ ਕਿ ਉਹਨਾਂ ਦਾ ਤੇ ਉਹਨਾਂ ਦੇ ਪਤੀ ਦਾ ਸਾਰਾ ਜੀਵਨ ਲੋਕ ਭਲਾਈ ਕੰਮਾਂ 'ਚ ਲੱਗਿਆ ਤੇ ਉਹਨਾਂ ਦੇ ਅੰਦਰ ਮੋਹ ਮਾਇਆ ਨਾਂ ਦੀ ਕੋਈ ਚੀਜ਼ ਨਹੀਂ। ਅੱਜ ਵੀ ਸੈਂਕੜੇ ਬੱਚਿਆਂ ਦਾ ਸਹਾਰਾ ਬਣ ਰਹੇ ਨੇ ਸਕੂਲ ਦੇ ਰਾਹੀਂ। ਤੇ ਮੇਰੇ ਲਈ ਖਾਸ ਹੁੰਦੀ ਹੈ ਕਿ ਮੈਂ ਕਦੇ ਵੀ ਭੈਣ ਜੀ ਨੂੰ ਐਜ਼ ਏ ਐਕਟਰਸ ਮੈਂ ਸ਼ਾਇਦ ਬਹੁਤੀਆਂ ਫਿਲਮਾਂ ਦੇਖੀਆਂ ਵੀ ਨਹੀਂ ਉਹਨਾਂ ਦੀਆਂ, ਪਰ ਸਾਡਾ ਆਪਣਾ ਵਾਹ ਇਸ ਕਰਕੇ ਆ ਕਿ ਉਹ ਇੱਕ ਬਹੁਤ ਹੀ ਪਿਆਰੀ ਸ਼ਖਸੀਅਤ ਨੇ, ਹੈ ਨਾ।
ਬਹੁਤ ਬਹੁਤ ਵਧੀਆ,
ਉਹ ਡਾਊਨ ਟੂ ਅਰਥ ਨੇ ਔਰ ਸਾਫ਼ ਦਿਲ ਹੈ, ਜੋ ਉਹਨਾਂ ਦੇ ਅੰਦਰ ਹੈ ਉਹ ਮੂੰਹ ਤੇ ਕਹਿਣ ਤੋਂ ਕਦੇ ਡਰੇ ਨਹੀਂ, ਗੁਰੇਜ਼ ਵੀ ਨਹੀਂ ਕਰਦੇ।
ਸਾਫ਼ ਦਿਲ,
ਬਹੁਤੀ ਵਾਰੀ ਸ਼ਾਇਦ ਇਹਨਾਂ ਦੀ ਗੱਲ ਕਿਸੇ ਨੂੰ ਪਸੰਦ ਵੀ ਨਾ ਆਉਂਦੀ ਹੋਵੇ, ਕਿਉਂਕਿ ਉਹ ਜਮਾਂ ਹੀ ਨਹੀਂ ਰੱਖਦੇ ਅੰਦਰ ਕੁਛ, ਜੋ ਹੈ ਉਵੇਂ ਹੀ ਕਹਿ ਦਿੰਦੇ ਨੇ।
ਫਾਰਮੈਲਿਟੀ ਤੋਂ ਬਹੁਤ ਦੂਰ ਨੇ, ਅਸਲੀਅਤ 'ਚ ਜੋ ਹੈ ਉਵੇਂ ਹੀ ਜਿਉਂਦੇ ਆ।
ਬਿਲਕੁਲ ਦੂਰ ਨੇ। ਤੁਹਾਨੂੰ ਅੱਜ ਅਸੀਂ ਦਿਖਾਵਾਂਗੇ ਵੀ ਇਸ ਤਰ੍ਹਾਂ ਖੂਬਸੂਰਤ ਰਿਸ਼ਤਾ, ਜਾਂ ਉਹ ਇਸ ਗੱਲ ਦਾ ਬਹੁਤ ਮਾਣ ਮਹਿਸੂਸ ਕਰਦੇ ਨੇ ਕਿ ਉਹਨਾਂ ਨੂੰ ਚਮਕੌਰ ਸਾਹਿਬ ਦੀ ਧਰਤੀ ਤੇ ਰਹਿਣ ਦਾ ਮੌਕਾ ਮਿਲਿਆ। ਅਕਸਰ ਇਹਦਾ ਜ਼ਿਕਰ ਵੀ ਕਰਦੇ ਰਹਿੰਦੇ ਨੇ। ਤੇ ਉਹਨਾਂ ਦੇ ਇੱਕ ਬੇਟਾ ਜੀ ਜਿਹੜਾ ਆਸਟ੍ਰੇਲੀਆ 'ਚ ਰਹਿੰਦਾ, ਬਹੁਤ ਵਧੀਆ ਸਿੰਗਰ ਹੈ, ਬਾਗੀ ਭੰਗੂ ਉਹਦਾ ਨਾਂ ਆ, ਤੁਸੀਂ ਉਹਨਾਂ ਨੂੰ ਸਰਚ ਕਰ ਸਕਦੇ ਹੋ। ਬਹੁਤ ਹੀ ਪਿਆਰਾ ਗਾਉਂਦਾ ਹੈ ਤੇ ਬਹੁਤ ਹੀ ਪਿਆਰਾ ਇਨਸਾਨ ਹੈ।
ਤੇ ਸਾਡੀ ਖੁਸ਼ਕਿਸਮਤੀ ਅਸੀਂ ਇਹ ਸਮਝਦੇ ਹਾਂ ਕਿ ਸਾਡੇ ਕੋਲ ਇਹੋ ਜਿਹੇ ਬੜੇ ਹੀਰੇ ਪਰਮਾਤਮਾ ਨੇ ਬਖਸ਼ੇ ਨੇ ਸਾਡੀ ਜ਼ਿੰਦਗੀ 'ਚ, ਜਿਹੜੇ ਪੁਰਾਣੇ ਮਿੱਤਰਤਾ ਦੇ ਰੂਪ 'ਚ ਵੀ ਸੀਗੇ ਤੇ ਹੁਣ ਸਾਂਝੇ ਘਰ ਬਣਨ ਤੋਂ ਬਾਅਦ ਤਾਂ ਇਹ ਕਲਾ ਵਰਤੀ ਆ। ਹੌਲੀ ਹੌਲੀ ਉਹ ਗਿਣਤੀ ਵੱਡੀ ਹੁੰਦੀ ਜਾਂਦੀ ਆ ਤੇ ਹੌਲੀ ਹੌਲੀ ਤੁਹਾਨੂੰ ਉਸ ਸਮੂਹ ਬਾਰੇ ਵੀ ਜਾਣਕਾਰੀ ਅਸੀਂ ਦਿੰਦੇ ਜਾਵਾਂਗੇ ਕਿ ਸਾਂਝੇ ਘਰ 'ਚ ਕਿਹੋ ਜਿਹੇ ਲੋਕ ਆਉਂਦੇ ਨੇ ਔਰ ਕਿੰਨੇ ਚਾਅ ਨਾਲ ਆਉਂਦੇ ਨੇ। ਹਰ ਰੋਜ਼ 2-4 ਪਰਿਵਾਰ ਸਾਨੂੰ ਮਿਲਦੇ ਨੇ ਜਿਹੜੇ ਸਪੈਸ਼ਲ ਸਾਂਝਾ ਘਰ 'ਚ ਆਉਂਦੇ ਨੇ, ਸਿਰਫ ਮਿਲਣ ਲਈ ਆਉਂਦੇ ਨੇ। ਇਹ ਹੁਣ ਝਾੜ ਸਾਹਿਬ ਪਹੁੰਚ ਗਏ ਹਾਂ ਜੀ ਅਸੀਂ। ਚਮਕੌਰ ਸਾਹਿਬ ਦੇ ਲਾਗੇ ਹੀ ਆ ਜੀ ਇਹ ਗੇਟ ਹੈ ਗੁਰਦੁਆਰਾ ਸਾਹਿਬ ਦਾ। ਝਾੜ ਸਾਹਿਬ ਵੀ ਇਤਿਹਾਸਕ ਗੁਰਦੁਆਰਾ ਤੇ ਇੱਥੋਂ ਥੋੜ੍ਹੀ ਦੂਰ ਜਾ ਕੇ ਫਿਰ ਚਮਕੌਰ ਸਾਹਿਬ ਦਾ ਏਰੀਆ ਆ ਜਾਣਾ ਤੇ ਉਹ ਵੀ ਤੁਹਾਨੂੰ ਦਿਖਾਉਣੇ ਜੀ।
ਹਾਂ,
ਆਹ ਇੱਕ ਚੀਜ਼ ਤੁਹਾਨੂੰ ਦਿਖਾਉਣੀ ਚਾਹੁੰਦਾ ਜੀ ਮੈਂ, ਇਹ ਚਮਕੌਰ ਸਾਹਿਬ ਦੇ ਲਾਗੇ ਹੈ। ਕਿਸੇ ਦਿਨ ਕੋਸ਼ਿਸ਼ ਕਰੂੰਗਾ ਮੈਂ ਤੁਹਾਨੂੰ ਦਿਖਾ ਸਕਾਂ। ਗੋਰਿਆਂ ਦੇ ਵੇਲੇ ਦੀਆਂ ਕਈ ਚੀਜ਼, ਇਹ ਉੱਚੀ ਜਗ੍ਹਾ ਦੇ ਉੱਤੇ ਰੈਸਟ ਹਾਊਸ ਹੈ। ਇਹ ਉੱਚੀ ਜਗ੍ਹਾ ਦੇ ਉੱਤੇ ਜਿਹੜਾ ਰੈਸਟ ਹਾਊਸ ਹੈ, ਬਹੁਤ ਸੋਹਣੀ ਢੰਗ ਨਾਲ ਇੱਕ ਪਾਸਿਓਂ ਸੜਕ ਉੱਪਰ ਚੜ੍ਹਾ ਕੇ ਦੂਜੇ ਪਾਸੇ ਦੇਖੋ ਲਾਈ ਹੋਈ ਹੈ ਤੇ ਬੜਾ ਪੁਰਾਣੇ ਢੰਗ ਦਾ ਹੈਗਾ, ਰਹਿਣ ਯੋਗ ਆ ਜੇ, ਸ਼ਾਇਦ ਇਹਨਾਂ ਦੇ ਅਫਸਰ ਰਹਿੰਦੇ ਵੀ ਹੋਣ। ਆਹ ਪੁਰਾਣੀ ਕਿਸ਼ਤੀ ਦੇਖੋ ਜੀ, ਇੱਕ ਜਗ੍ਹਾ ਤੇ ਅਟਕੀ ਹੋਈ ਹੈ। ਸਾਡੇ ਪਿੰਡ ਵਾਲੀ ਕਿਸ਼ਤੀ ਚੱਲਦੀ ਹੈ ਤੇ ਇਹ ਕਿਸ਼ਤੀ ਹੁਣ ਸ਼ਾਇਦ ਲੋਕ ਵਰਤੋਂ ਨਹੀਂ ਕਰਦੇ। ਇਹ ਕਿਸ਼ਤੀ ਦੀ ਵੀਡੀਓ ਵੀ ਸਾਡੇ ਸਾਂਝਾ ਘਰ ਦੇ ਪਈ ਆ, ਕਿਉਂਕਿ ਉਹ ਬੜੀ ਉਹਦੀ ਟੈਕਨੀਕ ਆ, ਅਸੀਂ ਸਾਂਝੇ ਘਰ ਦੇ ਆਲੇ ਦੁਆਲੇ ਦੇ ਲਾਗੇ ਉਹ ਉਹਦੇ ਅੰਡਰ ਪਾਈ ਹੋਈ ਹੈ। ਤੇ ਅਸੀਂ ਬਿਲਕੁਲ ਚਮਕੌਰ ਸਾਹਿਬ ਦੇ ਹੁਣ ਲਾਗੇ ਆ ਜੀ ਤੇ ਚਮਕੌਰ ਸਾਹਿਬ ਦਾ ਗੇਟ ਬਣ ਰਿਹਾ ਇੱਕ ਬਹੁਤ ਵੱਡਾ, ਤੇ ਉਹ ਗੇਟ ਕਾਫੀ ਲੰਬੇ ਚਿਰ ਤੋਂ ਬਣ ਰਿਹਾ, ਮੇਰੇ ਖਿਆਲ 'ਚ ਕਾਫੀ ਖੂਬਸੂਰਤ ਗੇਟ ਬਣਾਉਣਗੇ। ਸਾਹਮਣੇ ਗੁਰਦੁਆਰਾ ਸਾਹਿਬ ਤੇ ਦਾਸਤਾਨ ਸ਼ਹਾਦਤ ਦਾ ਬੋਰਡ ਨੂੰ ਜ਼ਰੂਰ ਦੇਖਿਓ। ਇਹ ਇੱਥੇ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਜਿਹੜੀ ਐਨੀਮੇਸ਼ਨਸ ਵੀਡੀਓਜ਼ ਰਾਹੀਂ ਸਿੱਖ ਹਿਸਟਰੀ ਨੂੰ ਚ ਦਿਖਾਇਆ ਜਾਂਦਾ।
ਬਹੁਤ ਸੋਹਣੇ ਢੰਗ ਨਾਲ 2-2.5 ਘੰਟੇ ਦਾ।
ਪੜ੍ਹੇਂਗੇ ਤੁਸੀਂ? ਪੜ੍ਹਿਓ, ਇੱਥੇ ਫੜ ਕੇ ਰੱਖਿਓ, ਸਾਹਮਣੇ ਦਿਖੇ ਨਾ, ਰੋਡ ਦਿਖੇ। ਇਹ ਚਮਕੌਰ ਸਾਹਿਬ ਦਾ ਗੇਟ ਆ ਜੀ, ਅਸੀਂ ਸਾਈਡ ਤੇ ਚ ਨਿਕਲ ਰਹੇ ਹਾਂ। ਚਮਕੌਰ ਸਾਹਿਬ ਦਾ ਬਾਜ਼ਾਰ ਹੈ ਜੀ, ਇਸ ਰਸਤੇ ਦੇ ਵਿੱਚੋਂ ਹੀ ਕਤਲਗੜ੍ਹ ਸਾਹਿਬ ਗੁਰਦੁਆਰੇ ਨੂੰ ਰਾਹ ਨਿਕਲਦਾ ਸੀ। ਤੁਹਾਨੂੰ ਦੂਰੋਂ ਉਹਦੀ ਝਲਕੀ ਦਿਖਾਵਾਂਗੇ। ਬਹੁਤ ਮਤਲਬ ਇੱਕ ਇਮੋਸ਼ਨਲ ਮਾਹੌਲ, ਫੀਲਿੰਗ ਬਣ ਜਾਂਦੀ ਹੈ ਇਸ ਨਗਰੀ 'ਚ ਆ ਕੇ ਕਿ ਕਿਸ ਲੈਵਲ ਦਾ ਇਤਿਹਾਸ ਹੈ, ਕਿਸ ਲੈਵਲ ਦਾ ਜਿਗਰਾ ਸੀ ਆਪਣੇ ਗੁਰੂ ਦਾ, ਕਿ ਗੱਲ ਕਹਿ ਦੇਣੀ ਬੜੀ ਸੌਖੀ ਹੈ ਕਿ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਆਪਣੇ ਪੁੱਤਰਾਂ ਨੂੰ ਉੱਪਰੋਂ ਖੜ੍ਹ ਕੇ ਵੇਖਣਾ, ਜੰਗ ਦੇ ਮੈਦਾਨ 'ਚ ਭੇਜਣਾ, ਜਿੱਥੇ ਸਾਫ਼ ਸਪਸ਼ਟ ਦਿਖਾਈ ਦਿੰਦਾ ਸੀ ਕਿ ਉਹਦਾ ਰਿਜ਼ਲਟ ਕੀ ਹੈ। ਪਰ ਇਹ ਮਿਰੇਕਲ ਨੇ ਜੀ, ਇਹ ਉਹ ਗੱਲਾਂ ਨੇ ਜਿਹੜੀਆਂ ਆਮ ਮਨ ਦੇ ਸਮਝਣ ਤੋਂ, ਜਿਹੜਾ ਮੋਹ ਮਾਇਆ 'ਚ ਪਿਆ ਬੰਦਾ ਉਹ ਨਹੀਂ ਸਮਝ ਸਕਦਾ। ਇਹ ਬੋਰਡ ਆ ਜੀ ਕਤਲਗੜ੍ਹ ਸਾਹਿਬ ਦੇ ਗੁਰਦੁਆਰੇ ਦਾ, ਅਸੀਂ ਦਿਖਾਉਂਦੇ ਹਾਂ ਹੌਲੀ ਹੌਲੀ। ਇੱਥੋਂ ਅੱਗੇ ਫਿਰ ਰਸਤਾ ਜਾਂਦਾ, ਇਹ ਬੋਰਡ ਆ ਤੇ ਸਾਹਮਣੇ ਗੇਟ ਆ ਜਿਹੜਾ, ਇੱਥੇ ਦੇਖੋ ਜੀ, ਇੱਧਰ ਨੂੰ ਦਿਖਾਓ, ਆ ਗੇਟ ਆ ਗੁਰਦੁਆਰਾ ਸਾਹਿਬ ਦਾ ਗੇਟ ਆ ਜੀ। ਇੱਥੋਂ ਸਾਰੀ ਮਾਰਕੀਟ ਤੋਂ ਬਾਅਦ ਐਂਡ 'ਤੇ ਜਾ ਕੇ ਇਹ ਗੁਰਦੁਆਰਾ ਸਾਹਿਬ ਆਉਂਦਾ। ਤੁਹਾਡੇ 'ਚ ਬਹੁਤਿਆਂ ਨੇ ਦੇਖਿਆ ਵੀ ਹੋਊਗਾ। ਭੈਣ ਜੀ ਹੋਣੀ ਗੁਰਦੁਆਰੇ ਦੇ ਨੇੜੇ ਹੀ ਕਿਤੇ ਰਹਿੰਦੇ ਨੇ ਜੀ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਲਓ ਜੀ, ਇਹ ਚਮਕੌਰ ਸਾਹਿਬ ਭੈਣ ਜੀ ਉਹਨਾਂ ਦੇ ਘਰ ਪਹੁੰਚ ਗਿਆ ਜੀ। ਆ ਸਾਹਮਣੇ ਕਾਰਨਰ 'ਚ ਘਰ ਆ ਉਹਨਾਂ ਦਾ। ਹੁਣ ਖੜਕਾਉਂਦੇ ਆ ਦਰਵਾਜ਼ਾ ਤੇ ਫਿਰ ਲੈ ਕੇ ਜਾਂਦੇ ਹਾਂ ਇਹਨਾਂ ਨੂੰ। ਹੁਣ ਇਹਨਾਂ ਦੇ ਘਰ ਦਾ ਬੋਰਡ ਪੜ੍ਹਾਉਂਦੇ ਆ ਜੀ, ਪੜ੍ਹੋ। ਜ਼ਿੰਦਗੀ ਜਿੰਦਾਬਾਦ ਦੇ ਹਾਮੀਆਂ ਦਾ ਘਰ। ਗੁਰਪ੍ਰੀਤ ਕੌਰ ਭੰਗੂ, ਸਾਬਕਾ ਅਧਿਆਪਕਾ ਤੇ ਫਿਲਮ ਅਦਾਕਾਰਾ। ਸਵਰਨ ਸਿੰਘ ਭੰਗੂ, ਵਿੱਦਿਅਕ, ਚਿੰਤਕ ਅਤੇ ਸਮਾਜ ਸੇਵੀ। ਇਹ ਇਹਨਾਂ ਦੀ ਪਛਾਣ ਹੈ ਜੀ। ਲਓ, ਮੇਰੇ ਖਿਆਲ ਚ ਹੁਣ ਭੈਣ ਜੀ ਆਉਣੇ ਵਾਲੇ ਲੱਗਦੇ ਨੇ, ਵੀ ਅੰਦਰੋਂ ਬੋਲਦੇ ਨੇ।
ਆਵਾਜ਼ ਤਾਂ ਸੁਣਦੀ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਹੈਲੋ, ਸਤਿ ਸ਼੍ਰੀ ਅਕਾਲ। ਸਰਪ੍ਰਾਈਜ਼, ਲਵ you.
ਬਹੁਤ ਵਧੀਆ ਲੱਗਦਾ ਤੁਹਾਨੂੰ ਮਿਲ ਕੇ, ਐਨਰਜੀ ਮਿਲ ਜਾਂਦੀ ਆ।
ਤੇ ਹੁਣ ਬਾਹਰ ਹੀ ਖੜੇ ਰਹਿਣਾ। ਮੈਂ ਹਾਈ ਐਨਰਜੈਟਿਕ, ਤੂੰ ਵੀ ਐਨਰਜੈਟਿਕ। ਜਦ ਦੋ ਐਨਰਜੀਆਂ ਇਕੱਠੀਆਂ ਹੋ ਜਾਂਦੀਆਂ ਨਾ, ਫਿਰ ਕੁਝ ਹੋਰ ਹੀ ਬਣ ਜਾਂਦਾ।
ਭੈਣ ਜੀ ਸਤਿ ਸ੍ਰੀ ਅਕਾਲ।
ਓ ਮੈਂ ਤਾਂ ਭੁੱਲ ਗਈ। ਸਤਿ ਸ਼੍ਰੀ ਅਕਾਲ ਵੀਰੇ।
ਆਪਾਂ ਉਹ ਕੀ ਕਹਿੰਦੇ ਹੁੰਦੇ ਨੇ, ਉਹ ਜਿਹੜੀ ਹੁੰਦੀ ਆ ਵਿਰਚੁਅਲ ਹੱਗ, ਆਹੋ, ਉਹ ਕਰਨੀ ਆਪਾਂ, ਕਿਉਂਕਿ ਮੈਂ ਤੁਹਾਡੀ ਵੀਡੀਓ ਬਣਾਉਣੀ ਹੈ।
ਹਾਂ ਹਾਂ ਹਾਂ,
ਅਸੀਂ ਵੀਡੀਓ ਰਿਕਾਰਡ ਕਰਦੇ ਆ ਰਹੇ ਹਾਂ।
ਹਾਂ,
ਹਰਮਿੰਦਰ ਨੂੰ ਮੈਂ ਕਿਹਾ ਵੀ
ਨਹੀਂ ਅੱਜ ਕਿਵੇਂ ਪ੍ਰੋਗਰਾਮ ਬਣਾ ਲਿਆ, ਤੁਹਾਨੂੰ ਕੀ ਪਤਾ ਲੱਗ ਗਿਆ ਮੈਂ ਹਜੇ ਘਰੇ ਆ?
ਭੈਣ ਜੀ, ਹਾਂ ਦੇਖ ਲਓ ਭੈਣ ਜੀ, ਮੈਂ ਕਿਹਾ ਵੀ ਭੈਣ ਜੀ, ਕਿਸੇ ਭੈਣ ਜੀ ਦੀ ਪਛਾਣ ਹੋਊ ਫਿਲਮੀ ਅਦਾਕਾਰਾ ਕਰਕੇ, ਵੀ ਮੇਰੀ
ਨਹੀਂ ਵੀਰੇ, ਤੁਹਾਡੇ ਨਾਲ ਤਾਂ ਮੇਰਾ ਰਿਸ਼ਤਾ ਹੀ ਹੋਰ ਹੈ।
ਇਹੀ ਗੱਲ ਕਰਦੇ ਆ ਅਸੀਂ।
ਜਿਹੜੀ ਮੇਰੀ ਨੇੜਤਾ, ਇਹੀ ਗੱਲ ਕਰਦੇ ਹੁੰਦੇ ਸੀ ਵੀ ਜਿਹੜੀ ਸਾਡੀ ਨੇੜਤਾ ਉਹ ਪਰਸਨ ਕਰਕੇ ਆ।
ਹਾਂ ਬਿਲਕੁਲ। ਹਾਂ,
ਉਹ ਸਾਡੀ ਭੈਣ ਕੱਲ੍ਹ ਨੂੰ ਫਿਲਮਾਂ 'ਚ ਕੰਮ ਨਾ ਵੀ ਕਰੇ ਤਾਂ ਵੀ ਇਹੀ ਹੋਊਗੀ, ਹੈ ਨਾ।
ਨਹੀਂ ਵੀਰੇ, ਚਲੋ ਇਹ ਤਾਂ ਲੱਕਲੀ ਇੱਕ ਮੌਕਾ ਮਿਲਿਆ, ਚਾਂਸ ਮਿਲਦਾ ਹਰ ਬੰਦੇ ਨੂੰ ਵੈਸੇ ਮਿਲਦਾ ਜ਼ਿੰਦਗੀ ਦੇ ਵਿੱਚ।
ਹਾਂ ਹਾਂ
ਚਲੋ ਮੈਂ ਕੋਈ ਹਾਰਡ ਵਰਕ ਕਰਿਆ ਹੋਊਗਾ ਹਨਾ, ਤੇ ਉਹ ਮੈਨੂੰ ਚਾਂਸ ਮਿਲਿਆ, ਇਹੋ ਜਿਹੀ ਨਹੀਂ ਗੱਲ ਹੈਗੀ।
ਹਾਂ।
ਦੁਨੀਆ ਤੇ ਮੈਨੂੰ ਲੱਗਦਾ ਹੈ ਹਰ ਇੱਕ ਬੰਦਾ ਆਪਣੇ ਆਪ ਦੇ ਵਿੱਚ ਕਰੈਕਟਰ ਹੈ, ਹਰ ਇੱਕ ਬੰਦਾ ਪਾਤਰ ਹੈ।
ਅਸੀਂ ਨਾ ਤੁਹਾਨੂੰ ਦੱਸ ਦਈਏ, ਅਸੀਂ ਸਾਰਾ ਰਸਤਾ ਤੁਹਾਡਾ ਜ਼ਿਕਰ ਕਰਕੇ ਸਾਰਾ ਰਸਤਾ ਸਾਂਝੇ ਘਰ ਤੋਂ ਲੈ ਕੇ ਦਿਖਾਉਂਦੇ ਆਏ ਹਾਂ ਕਿ ਇਹਨੂੰ ਰਿਕਾਰਡ ਕੀਤਾ ਜਾਵੇ, ਬਾਕੀਆਂ ਨੂੰ ਦੱਸਿਆ ਜਾਵੇ ਵੀ ਤੁਸੀਂ ਕਿੱਥੇ ਰਹਿੰਦੇ ਹੋ। ਤੇ ਜ਼ਿਆਦਾਤਰ ਮੈਂ ਕਿਹਾ ਘਰ ਨਾ ਦਿਖਾਈਓ, ਅਗਲੀ ਵਾਰ ਦਿਖਾ ਦਾਂਗੇ ਨਾ।
ਨਹੀਂ ਵੀਰੇ, ਘਰ ਨੂੰ ਕਿਹੜਾ ਆਪਣਾ ਕੋਈ ਬੰਗਲਾ ਹੈ, ਆਪਣਾ ਘਰ ਹੈ। ਅੱਜ ਘਰ ਹੈ ਆਪਣਾ, ਆ ਜਾਓ ਆ ਜਾਓ।
ਲਓ ਜੀ, ਤੁਹਾਨੂੰ ਸਾਰਿਆਂ ਨੂੰ ਦਿਖਾ ਦਈਏ ਕਿ
ਘਰਾਂ 'ਚ ਪਿਆਰ ਹੁੰਦਾ ਭੈਣ।
ਬਸ ਹਾਂ, ਇੱਟਾਂ ਦੇ ਮਕਾਨ, ਬੰਦਿਆਂ ਦੇ ਘਰ
ਇੱਥੇ ਰਹਿੰਦੇ ਨੇ ਜੀ ਭੈਣ ਜੀ ਹੋਣੀ। ਭੈਣ ਜੀ, ਆਦਰਸ਼ ਨਗਰ ਇੱਧਰ ਆ ਨਾ?
ਹੈ ਵੀਰੇ।
ਆਦਰਸ਼ ਨਗਰ, ਆਦਰਸ਼ ਭਵਨ ਆ ਜੀ।
ਹਾਂ, ਆਦਰਸ਼ ਭਵਨ ਉਹ ਸੀ ਸਾਹਮਣੇ।
ਆ ਚਿੱਟੀ ਬਿਲਡਿੰਗ ਜਿਹੜੀ ਪਿੱਛੇ ਆ, ਮੈਂ ਦੱਸ ਦੇਣਾ ਚਾਹੁੰਦਾ, ਇਹ ਭੈਣ ਜੀ ਉਹਨਾਂ ਦੀ ਜੱਦੀ ਜਾਇਦਾਦ ਸੀ ਜਿਹੜੀ ਇਹਨਾਂ ਨੇ ਟਰਸਟ ਨੂੰ ਦਿੱਤੀ ਆ।
ਚੱਲ ਛੱਡ ਦੇ ਵੀਰਾ, ਹੁਣ ਨਾ ਕਹਿ, ਇਹਦਾ ਕਚੁੰਬਰ ਨਿਕਲ ਗਿਆ ਗੱਲ ਦਾ।
ਹਾਂਜੀ, ਅੱਛਾ, ਚਲੋ, ਹਾਂਜੀ ਹਾਂਜੀ, ਮੈਂ ਚਲੋ ਇਹ ਨਹੀਂ ਕਰਦੇ ਭੈਣ ਜੀ, ਨਹੀਂ ਲਾਈਕ ਕਰਦੇ, ਪਰ ਆ ਇਹਨਾਂ ਨੇ ਆ ਬਾਅਦ 'ਚ ਜਗ੍ਹਾ ਲੈ ਕੇ ਆਪ ਬਣਾਈ ਜਗ੍ਹਾ, ਇੱਥੇ ਹੁਣੇ ਰਹਿੰਦੇ ਨੇ।
ਆਪਾਂ ਤਾਂ ਨਿੱਕੇ ਜਿਹੇ ਬੰਦੇ ਆ। ਠੀਕ ਹੈ। ਆਪਣਾ ਘਰੇ ਅੱਜ ਮੈਨੂੰ ਤਾਂ ਇਹ ਕਰਨਾ ਬਣਾ ਲਿਆ, ਰਾਤ ਸਵੇਰ ਦੇ ਗਏ 7 ਵਜੇ ਦੇ।
ਲਓ ਜੀ, ਕੋਈ ਨੌਕਰ ਨਹੀਂ ਇਹਨਾਂ ਦੇ ਘਰ ਦੇ ਵਿੱਚ।
ਘਰ ਵਾਲੇ ਵੱਟ ਕੱਢੇ ਪਏ।
ਭੈਣ ਜੀ ਸਫਾਈ ਵੀ ਆਪ ਕਰਦੇ ਨੇ। ਆਹ ਭੈਣ ਜੀ ਦੀ ਕਿਚਨ ਆ, ਆਹ ਭਾਂਡੇ ਨੇ ਜੀ, ਦੇਖੋ ਕਿੰਨੇ ਸੋਹਣੇ ਸਾਫ਼ ਕਰਕੇ ਧਰੇ ਨੇ।
ਮੈਨੂੰ ਤਸੱਲੀ ਨਹੀਂ ਆਉਂਦੀ।
ਭੈਣ ਜੀ ਭਾਂਡੇ ਬਹੁਤ ਸੋਹਣੇ ਧੋਨੇ ਤੁਸੀਂ।
ਮੈਂ ਸਾਰੇ ਕੰਮ ਵਧੀਆ ਕਰਦੀ ਹਾਂ ਵੀਰੇ, ਘਰ ਦੇ ਕੰਮ ਤੋਂ ਲੈ ਕੇ ਐਕਟਿੰਗ ਤੱਕ।
ਵਧੀਆ ਹੀ ਕਰਦੇ ਆ।
ਸੱਚੀ ਉਹ ਬਹੁਤ ਵਧੀਆ ਕਰਦੇ ਆ।
ਨਹੀਂ ਵੀਰੇ, ਮੈਨੂੰ ਨਾ ਸੱਚੀ ਘਰ ਦਾ ਕੰਮ ਕਰਕੇ ਸਕੂਨ ਮਿਲਦਾ। ਮੈਂ ਜਦੋਂ ਘਰ ਹੁੰਦੀ ਹਾਂ ਮੈਨੂੰ
ਹੂੰ
ਪਰ ਭੈਣ ਜੀ ਸਿਹਤ ਵੀ ਤਾਂ ਵਧੀਆ ਰਹਿੰਦੀ ਆ, ਐਕਟਿਵ ਤੁਸੀਂ ਤਾਂ ਹੀ ਹੋ।
ਐਂ ਲੱਗਦਾ ਹੈ, ਹਾਂ ਸਿਹਤ ਵੀ, ਮਾਨਸਿਕ ਤੌਰ ਤੇ ਵੀ ਆਪਾਂ ਠੀਕ ਰਹਿੰਦੇ ਹਾਂ।
ਹਾਂ, ਭੈਣ ਜੀ ਦੀ ਉਮਰ ਨਹੀਂ ਦੱਸਣੀ, ਪਰ ਭੈਣ ਜੀ ਭੱਜ ਲੈਂਦੇ ਨੇ ਇਸ ਉਮਰ 'ਚ ਵੀ, ਹੈ ਨਾ।
ਹਾਂ ਬਿਲਕੁਲ, ਅਜੇ ਤਾਂ ਸਾਡੇ ਰਿਸ਼ੀ ਭੈਣ ਜੀ ਭੱਜੀ ਜਾਂਦੇ ਆ, ਅਸੀਂ ਤਾਂ ਪਿੱਛੇ ਆ।
ਹਾਂ ਦੇਖੋ,
ਹਾਂ ਹਾਂ ਹਾਂ।
ਹੈਂ
ਮੈਂ ਦੇਖੋ ਜੀ, ਬਹੁਤ ਸੋਹਣਾ ਭੈਣ ਜੀ ਸਫਾਈ ਬੜੀ ਰੱਖਦੇ ਹੋ ਘਰ ਦੀ।
ਵੀਰੇ, ਮੈਂ ਬਸ ਥੋੜੀ ਮਿਹਨਤ ਨਾਲ ਸਫਾਈ
ਬਸ ਐਂ ਕਹੋ ਵੀ ਮਾਣ ਹੀ ਨਹੀਂ ਕਰੀਦਾ ਬਸ।
ਲਿਆ ਵੀਰੇ, ਕਹਿੰਦਾ ਚੱਕ ਝੋਲਾ ਵੀਰਾ ਵੇ ਤੁਰ ਚੱਲੀਏ, ਘੁੱਗੂ ਦੀ ਕੀ ਬਾਤ ਪੁੱਛਣੀ।
ਲਿਆਓ, ਹੋਰ ਕੁਛ? ਕੁੱਕੂ ਦੀ ਕੀ ਬਾਤ ਪੁੱਛਣੀ?
ਹਾਂ, ਉਹ ਕੋਈ ਨਾ ਆਪਣਾ ਭਰਾ ਉਹਦੀ ਭੈਣ ਨੂੰ ਲੈਣ ਆਇਆ ਤੇ ਉਹ ਕਹਿੰਦਾ ਵੀ ਭੈਣੇ ਪ੍ਰਾਹੁਣਾ ਕਿੱਥੇ ਆ?
ਹਾਂ।
ਕਹਿੰਦੀ ਵੇ ਚੱਕ ਗਾਠੜੀ ਵੀਰਾ ਵੇ ਤੁਰ ਚੱਲੀਏ, ਘੁੱਗੂ ਦੀ ਕੀ ਬਾਤ ਪੁੱਛਣੀ। ਪਰ ਉਹ ਘੁੱਗੂ ਨਹੀਂ, ਉਹ ਬਹੁਤ ਨੇਕ ਇਨਸਾਨ ਪਰਸਨ ਹੈ।
ਨਹੀਂ,
ਉਹਨੂੰ ਹੁੰਦਾ ਵੀ ਜੇ ਗੁਰਪ੍ਰੀਤ ਤੂੰ ਖੁਸ਼ ਹੈ, ਮੈਂ ਵੀ ਖੁਸ਼ ਹਾਂ, ਬੱਚੇ ਖੁਸ਼ ਹੈ, ਆਪਾਂ ਸਾਰੇ ਖੁਸ਼ ਹਾਂ।
ਹੂੰ
ਅਸਲ 'ਚ ਨੇਕ ਇਨਸਾਨ ਕਰਕੇ ਭੈਣ ਜੀ ਮੌਜਾਂ ਵੀ ਕਰ ਰਹੇ ਆ, ਹਨਾ?
ਬਸ ਮੌਜਾਂ ਕਰ ਵੀ ਰਹੀਆਂ, ਅਗਲੇ ਨੂੰ ਵੀ ਮੌਜਾਂ ਦੇ ਰਹੇ ਹਾਂ।
ਆਹ ਹਾਸਾ ਮਜ਼ਾਕ। ਬਿਲਕੁਲ, ਆਹ ਹਾਸਾ ਮਜ਼ਾਕ ਵੀ ਤਾਂ ਹੀ ਹੁੰਦਾ ਹੈ ਜੇ ਸੱਚੀ ਘੁੱਗੂ ਹੋਵੇ, ਕਹਿ ਵੀ ਨਹੀਂ ਹੋਣਾ।
ਬਿਲ ਨਾ ਨਾ ਆ ਫੇਰ ਅਗਲਾ ਡਾਂਗ ਕਹਿੰਦਾ, ਜਦੋਂ ਚੱਕ ਲਈ ਵੀਰ ਨੇ ਗਾਠੜੀ, ਘੁੱਗੂ ਨੇ ਵੀ ਡਾਂਗ ਚੱਕ ਲਈ।
ਹਾਂ।
ਵਾਹ ਜੀ, ਬਹੁਤ ਬਹੁਤ ਸੋਹਣਾ।
ਹਾਂ ਚਲੋ ਵੇ ਵੀਰੇ, ਜਦੋਂ ਕਿਸੇ ਦਾ ਭਰਾ ਲੈਣ ਆ ਜੇ ਨਾ, ਉਹਦਾ ਦਿਲ ਹੀ ਪੁੱਛਿਆ ਜਾਂਦਾ।
ਹੂੰ ਹਾਂ।
ਹੋਏ ਹੋਏ ਹੋਏ।
ਹੁਣੇ ਫੋਨ ਕਰਕੇ ਹਟੀ ਸਵਰਨ, ਮੈਂ ਕਿਹਾ ਸਵਰਨ, ਕਹਿੰਦੇ ਗੁਰਪ੍ਰੀਤ ਅੱਜ ਹੋ ਗਏ ਤੇਰੇ ਕੰਮ, ਹੁਣ ਫ੍ਰੀ ਹੈ ਤੂੰ?
ਹਾਂ,
ਮੈਂ ਕਿਹਾ ਬਸ ਚੱਲੀ ਆ, ਕੰਮ ਹੋ ਗਏ, ਬਸ ਹੁਣ ਇੰਜੋਏ ਕਰਨ ਚੱਲੀ
ਨਾਲ ਭੈਣ ਜੀ ਹੁਣ ਉਹ ਨਹੀਂ ਕਰਨ ਵਾਲੀ ਹੈਗੀ ਜਿਹੜੀ ਬੋਲੀ ਨਹੀਂ ਸੀ ਹੁੰਦੀ ਅੱਗੇ, ਸੱਸ ਦੈਂਗੜੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆ ਜਾ ਵੀਰ ਨਾ।
ਹਾਂ। ਖੋਲੇ, ਹਾਂ ਆ ਜਾ ਵੀਰ ਨਾ।
ਹਾਂ,
ਚੱਲ ਲੋਕ ਕਹਾਵਤ ਹੈ ਹਰਮਿੰਦਰ, ਮੈਨੂੰ ਐ ਲੱਗਦਾ ਵੀ ਸੱਸਾਂ ਬਿਨਾਂ ਵੀ ਘਰ ਨਹੀਂ। ਆਪਣੇ ਬੀਜੀ ਚਲੇ ਗਏ, ਦੇਖ ਲਾ ਤੂੰ।
ਮੈਂ ਕੱਲ ਹੀ ਸਾਡੇ ਆਏ ਸੀਗੇ, ਮੇਰਾ ਨਾ ਮਨ ਭਰੀ ਚੱਲੇ ਕਿ ਬੀਜੀ ਦੇ 3-4 ਮਹੀਨੇ ਚਲੋ ਸਾਨੂੰ ਤਾਂ ਸੇਵਾ ਕਰਨੀ ਪਈ, ਪਰ ਘਰ ਦੇ ਵਿੱਚ ਸਾਰੇ ਮੈਂਬਰ ਚਾਹੀਦੇ ਆ, ਹਨਾ।
ਹੂੰ ਸਹੀ ਗੱਲ ਹੈ। ਨਹੀਂ, ਇਹ ਰਿਸ਼ਤੇ ਮੈਨੂੰ ਲੱਗਦਾ ਹਾਸੇ ਤਮਾਸ਼ਿਆਂ ਦੇ ਤਾਂ ਜ਼ਰੂਰ ਹੱਸ ਲੈਂਦੇ ਆਪਾਂ, ਕਿਉਂਕਿ ਆਪਾਂ ਸੱਸਾਂ ਨਣਾਨਾਂ ਨੂੰ ਹੱਸ ਲੈਂਦੇ ਹਾਂ, ਪਰ ਉਹਨਾਂ ਬਿਨਾਂ ਵੀ ਘਰ ਨਹੀਂ ਗੇ, ਰਿਸ਼ਤੇ ਨਹੀਂ।
ਹਾਂ, ਰਿਸ਼ਤੇ
ਤੁਹਾਡੇ ਘਰੇ ਬਜ਼ੁਰਗ ਹੀ ਨਹੀਂ ਬੈਠੇ, ਬਰਕਤ ਨਹੀਂ, ਤੇ ਤੁਹਾਡੇ ਘਰੇ ਨਨਾਣ ਨਹੀਂ ਆਈ, ਉਹ ਵੀ ਨਨਾਣ ਭਰਜਾਈ ਦਾ ਰਿਸ਼ਤਾ ਵੀ ਬਹੁਤ ਪਿਆਰਾ ਹੈ।
ਬਰਕਤ ਜੀ ਨਹੀਂ ਲੱਗਦੀ ਹੁੰਦੀ ਮੈਨੂੰ। ਹਾਂ ਹਾਂ,
ਇਹ ਤਾਂ
ਇੱਕ ਡਿਫਰੈਂਟ ਅਹਿਸਾਸ ਜਿਹਾ ਹੁੰਦਾ ਭੈਣ ਜੀ, ਮੈਨੂੰ ਫੀਲ ਹੁੰਦਾ ਵੀ ਕਦੇ ਮੈਂ ਭਰਜਾਈ ਬਣਦੀ ਆ, ਕਦੇ ਮੈਂ ਚਾਚੀ ਤਾਈ।
ਬਿਲਕੁਲ ਮੈਨੂੰ ਵੀ ਹੁੰਦਾ। ਹਾਂ, ਉਹਦਾ ਮੈਨੂੰ ਨੀਲੋਂ ਦਾ ਬਹੁਤ ਸੋਹਣਾ ਲੱਗਦਾ ਉਹ ਗੀਤ। ਮੈਂ ਉਹਦਾ ਹਮੇਸ਼ਾ ਜਦੋਂ ਮਿਲੇ ਮੈਂ ਕਹੂੰ ਸੁਣਾ ਉਹ, ਕਦੇ ਮਿੱਤਰ ਬਣੀ, ਕਦੇ ਭੈਣ ਤੂੰ ਬਣੀ, ਕਦੇ ਮਾਂ।
ਹਾਂ,
ਪਰ ਹੁਣ ਬਸ ਆਇਆ ਵੀ ਦਿਓਰ ਵੀ ਉਵੇਂ ਬਣ ਕੇ ਰਹਿਣ, ਭਾਬੀ ਉਹ ਵੀ ਉਵੇਂ ਬਣ ਕੇ ਰਹਿਣ। ਬਹੁਤ ਪਿਆਰੇ ਰਿਸ਼ਤੇ ਆ।
ਬਹੁਤ ਬਹੁਤ ਵਧੀਆ ਜੀ। ਮੈਨੂੰ ਇੱਕ ਬੋਲੀ ਬਹੁਤ ਸੋਹਣੀ ਲੱਗਦੀ ਹੁੰਦੀ ਹੈ ਜਿਹੜੀ ਜਿਵੇਂ ਨਣਦਾਂ 'ਚ ਮੈਨੂੰ ਕਦੇ ਫੀਲ ਨਹੀਂ ਹੁੰਦਾ ਹਨਾ, ਉਹ ਬੋਲੀ ਦੀ।
ਹਾਂ, ਅਸਲ ਨਣਦ ਭਰਜਾਈ ਸਹੇਲੀਆਂ ਹੁੰਦੀਆਂ ਜੇ ਦੇਖੀਏ।
ਹਾਂ, ਗੋਡੇ ਗੋਡੇ ਘਾਹ ਨੀ ਸਹੁਰੇ ਦੀ ਜਾਈਏ ਕਦੇ ਪਰ।
ਜਾ ਜਾਈਏ ਕਦੇ ਪਰਾਹੁਣੇ ਆ। ਹਾਂ,
ਮੈਨੂੰ ਉਹ ਲੱਗਦਾ ਹੁੰਦਾ ਵੀ ਇਹਦੇ ਵਿੱਚ ਮੈਂ ਸਾਰਿਆਂ ਨੂੰ ਗਿਣ ਲਿਆ, ਯਾਦ ਵੀ ਕਰ ਲਿਆ, ਜਿਵੇਂ ਸਹੁਰੇ ਨੂੰ, ਸੱਸ ਨੂੰ, ਨਣਦ ਨੂੰ ਰਿਸਪੈਕਟ ਰਿਸ਼ਤੇ।
ਯਾਦ ਵੀ ਕਰ ਲਿਆ। ਜਿਵੇਂ ਆਪਾਂ ਭੈਣਾਂ ਨੂੰ ਕਹਿੰਦੇ ਆ ਨਾ ਵੀ ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਵਰਗੇ ਖਹਿ ਕੇ ਕੋਲੋਂ ਬੋਲਦੀਆਂ ਵਿੱਚ ਬਾਗਾਂ ਦੇ ਬਹਿ ਕੇ, ਤੇ ਫਿਰ ਨਨਾਣ ਦਾ ਵੀ ਤਾਂ ਆਪਣਾ ਰਿਸ਼ਤਾ ਨਾ।
ਹਾਂਜੀ ਹਾਂ, ਸੇਮ ਹੈ। ਹਾਂਜੀ ਹਾਂ,
ਨਾਲੇ ਹਰਮਿੰਦਰ ਆਪਾਂ ਆਪਦੇ ਪੇਕੇ ਜਾਂਦੇ ਆ ਤੇ ਆਪਾਂ ਨੂੰ ਕਿੱਡਾ ਮਾਣ ਹੁੰਦਾ, ਤੇ ਉਹ ਵੀ ਤਾਂ ਇਸ ਘਰ ਦੀਆਂ ਧੀਆਂ ਹਨਾ।
ਧੀਆਂ ਦਾ ਸਹੀ ਗੱਲ।
ਪਰ ਹੁਣ ਥੋੜੇ ਜਿਹੇ ਰਿਸ਼ਤਿਆਂ 'ਚ ਪਤਾ ਨਹੀਂ ਉਹ ਹੋਣਾ ਨਹੀਂ ਚਾਹੀਦਾ, ਤੇ ਮੈਨੂੰ ਇਹ ਲੱਗਦਾ ਆਪ ਨਾ ਕਰੋ।
ਚਲੋ ਆਪਾਂ ਨਾ ਕਰੀਏ ਭੈਣ ਜੀ, ਆਪਾਂ ਚੱਲੀਏ।
ਹਾਂ ਬੇਬੀ, ਪਾਣੀ ਤਾਂ ਭੁੱਲ ਗਈ ਦੇਣਾ। ਪਾਣੀ ਪੀਓਗੇ?
ਹਾਂਜੀ ਹਾਂਜੀ, ਪੀ ਲਾਂਗੇ।
ਕੋਸਾ ਕੋਸਾ ਪਾਣੀ ਪਿਆਉਂਦੇ ਆ, ਫਿਰ ਆਪਾਂ ਚੱਲਦੇ ਹਾਂ ਘੁੰਮਣ।
ਸਤਿ ਸ਼੍ਰੀ ਅਕਾਲ। ਹਾਂ ਹਾਂ, ਬਹੁਤ ਵਧੀਆ।
ਕੋਸਾ ਜਿਹਾ ਦੇ ਅੱਛਾ, ਵੀਰ ਨੂੰ ਤਾਂ ਠੰਡਾ ਹੀ ਪੀਣਾ ਹੋਣਾ।
ਨਾਰਮਲ ਪੀ ਲਾਂਗੇ ਭੈਣ ਜੀ। ਤੁਹਾਨੂੰ ਦਿਖਾਉਣਾ ਜੀ ਇਹਨਾਂ ਦਾ ਬਗੀਚਾ।
ਹਾਂਜੀ ਭੈਣ ਜੀ, ਇਹ
ਲੈ ਵੀਰੇ, ਤੇਰੇ ਆਉਣ ਨਾਲ ਨਾ ਆਹ ਗੁਲਾਬ ਵੀ ਮਿਲ ਗਿਆ ਅੱਜ, ਦੇਖ ਇੱਧਰ।
ਹਾਂ ਹਾਂ ਹਾਂ, ਕਿਆ ਬਾਤ ਹੈ, ਬਹੁਤ ਸੋਹਣਾ ਜੀ।
ਹੈਂ? ਪਤਾ ਲੱਗ ਗਿਆ ਨੂੰ ਵੀਰ ਨੇ ਆਉਣਾ।
ਅਸੀਂ ਇਹੀ ਗੱਲਾਂ ਕਰਦੇ ਆਏ ਆ ਰਸਤੇ 'ਚ ਵੀ ਆਲੇ ਦੁਆਲੇ ਬੜਾ ਕੁਝ ਬਖਸ਼ਿਆ ਹੁੰਦਾ ਰੱਬ ਨੇ, ਜੇ ਨਾ ਦੇਖ ਸਕੀਏ, ਹਨਾ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਵੀਰੇ। ਬਸ ਇੰਜੋਏ ਕਰਨ ਵਾਲਾ ਹੋਣਾ ਚਾਹੀਦਾ ਬੰਦਾ।
ਸਹੀ ਗੱਲ ਹੈ ਭੈਣ ਜੀ।
ਹਾਂ,
ਆ ਜਾਓ ਬਈ, ਚੱਲੀਏ ਫਿਰ, ਲਿਆਓ ਬੈਗ।
ਚਲੋ।
ਮੈਂ ਚੱਕਦੀ ਹਾਂ ਭੈਣ ਜੀ, ਮੈਨੂੰ ਫੜਾਓ।
ਆਹ ਦੇਖੋ ਕੱਚੀ ਦਾ ਬੱਚਾ ਉਹ ਮੇਰਾ ਹੀ ਆ।
ਹੋਰ ਕੁਛ ਮੈਂ ਕਿਹਾ?
ਬਸ ਮੈਂ ਦਵਾਈ ਪਾ ਲਈ, ਦਵਾਈ ਪਾ ਲਈ। ਚਲੋ ਬਾਕੀ ਦੇਖਦੇ ਹਾਂ ਹੁਣ ਕੀ ਬਣਦਾ।
ਚੱਲੀਏ ਜੀ।
ਇੱਥੇ ਵੀ ਨਾ ਵੀਰੇ ਤੁਸੀਂ ਨਾ ਇੱਥੇ ਬੈਠੋਗੇ, ਆਹ ਵੇਖ ਨਾ ਜਾਮਣ, ਉਹ ਅੰਬ ਦਾ ਬੂਟਾ ਹੈ।
ਹਾਂਜੀ, ਤਿਆਰ ਆ ਜੀ। ਹਾਂਜੀ,
ਚਮਕੌਰ ਸਾਹਿਬ ਦੀ ਧਰਤੀ ਗੁਰਵਿੰਦਰ ਬਹੁਤ ਪਿਆਰੀ ਹੈ ਤੇ ਪੰਛੀ ਸਵੇਰੇ ਪੰਛੀ ਇੰਨੇ ਆਉਂਦੇ ਨੇ, ਬਹੁਤ ਪੰਛੀ ਆ ਜਾਂਦੇ ਆ ਇਹਦੇ ਤੇ।
ਬਹੁਤ।
ਡੱਬਾ ਚੱਕ ਲਿਆ ਆਪਾਂ।
ਹਾਂਜੀ, ਮੈਂ ਝੋਲਾ ਵੀ ਚੱਕ ਲਿਆ ਜੀ, ਡੱਬਾ ਵੀ ਚੱਕ ਲਿਆ।
ਹੁਣ ਆਪਾਂ ਕਿਹਦੇ ਲੈਣ ਦੇਣ। ਲਓ ਜੀ, ਲੋਕ ਵੀ ਲਾਤਾ। ਚੰਗਾ ਭਾਈ, ਮਿਲਦੇ ਆ ਬ੍ਰੇਕ ਤੋਂ ਬਾਅਦ।
ਇੱਥੇ ਮੌਕਾ ਤਾਂ ਮਿਲਿਆ, ਜੇ ਮੌਕਾ ਹੀ ਨਾ ਮਿਲਦਾ।
ਕਈ ਲੋਕ ਨਾ ਵੀਰੇ, ਆਪਣੇ ਕੋਲ ਰਮਨ ਕੁੜੀ ਹੈ, ਚੰਗੀ ਇੰਟੈਲੀਜੈਂਟ ਹੈ, ਮੈਨੂੰ ਪਤਾ। ਉਹ ਨਾ ਐਡੀ ਉਹ ਹੈ, ਸੁਣਦੀ ਨਹੀਂ ਕਿਸੇ ਦੀ। ਮੈਂ ਕਿਹਾ ਜਾ ਬੈਠੀ ਹੁਣ ਰੋਈ ਚੱਲ।